ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਅੰਨੀਆਂ ਦੇ ਵਿੱਚ ਕਿਸਾਨ ਵੀਰੋ ਆਏ ਹੋਏ ਹਾਂ। ਇਹ ਸਰਦਾਰ ਗੁਰਦੇਵ ਸਿੰਘ ਜੀ ਹੈਗੇ ਨੇ ਅੰਨੀਆਂ ਪਿੰਡ ਤੋਂ, ਤੇ ਇਹ ਪੰਦਰਾਂ ਸੌ ਨੌਂ ਦੀ ਖੇਤੀ ਕਰਦੇ ਨੇ, ਤਕਰੀਬਨ ਸੱਤ ਸਾਲ ਹੋ ਗਏ ਛਿੱਟੇ ਨਾਲ। ਜਿਵੇਂ ਅਸੀਂ ਪਨੀਰੀ ਬੀਜਦੇ ਆ, ਇਹ ਪਨੀਰੀ ਦੇ ਤੌਰ ਤੇ ਖੇਤ ਦੇ ਵਿੱਚ ਹੀ ਛਿੱਟਾ ਦੇ ਦਿੰਦੇ ਨੇ। ਤੇ ਇਹ ਦੱਸਣਗੇ ਵੀ ਇਹਨਾਂ ਨੇ ਕਦੋਂ ਬੀਜੀ ਹੈ ਪਨੀਰੀ ਤੇ ਕਿੰਨਾ ਬੀਜ ਪਾਇਆ ਤੇ ਕਿੰਨਾ ਇਹਦਾ ਝਾੜ ਆ ਜਾਂਦਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਅੰਨੀਆਂ ਤੋਂ ਬੋਲਦਾ ਗੁਰਦੇਵ ਸਿੰਘ। ਮੈਨੂੰ ਸੱਤ ਕੁ ਸਾਲ ਹੋ ਗਏ ਇਹ ਸੁੱਕੀ ਬਿਜਾਈ ਕਰਦੇ ਨੂੰ, ਇਹਦਾ ਛਿੱਟਾ ਦੇ ਦਈਦਾ ਪਾਣੀ ਦੇ ਵਿੱਚ ਤੇ ਮੇਰਾ ਵਧੀਆ ਝਾੜ ਆਉਂਦਾ ਤੇ ਵਧੀਆ ਫਸਲ ਨਿਕਲਦੀ ਹੈ। ਥੋੜ੍ਹਾ ਜਿਹਾ ਕੱਖ ਹੋ ਜਾਂਦਾ, ਇਹ ਪਟਾਉਣਾ ਪੈਂਦਾ ਸਪਰੇਅ ਕਰਨ ਤੋਂ ਬਾਅਦ ਬਾਅਦ ਵੀ। ਤੇ ਮੈਂ ਸਾਰੇ ਵੀਰਾਂ ਨੂੰ ਇਹੀ ਕਹਿਣਾ ਵੀ ਜੇ ਕਿਸੇ ਨੇ ਬੀਜਣੀ ਹੈ, ਘਰ ਦੀ ਜ਼ਮੀਨ ਹੈ, ਉਹਦੀ ਬਿਜਾਈ ਆਪਾਂ ਸੁੱਕੀ ਬਿਜਾਈ ਕਰੋ, ਕੋਈ ਇਹਦੇ 'ਚ ਘਾਟਾ ਨਹੀਂ ਰਹਿੰਦਾ। ਕੋਈ ਆਪਾਂ ਨੂੰ ਬਿਜਾਈ ਵਾਸਤੇ ਭਈਏ ਨਹੀਂ ਟੋਲਣੇ ਪੈਂਦੇ ਮੌਕੇ ਨਾਲ। ਬੜੇ ਬੰਦਿਆਂ ਨੂੰ ਤਾਂ ਮਿਲ ਜਾਂਦੇ ਨੇ, ਛੋਟੇ ਕਿਸਾਨਾਂ ਨੂੰ ਬਹੁਤ ਘੱਟ ਮਿਲਦੇ ਨੇ। ਇਸ ਕਰਕੇ ਮੈਂ ਕਹਿਣਾ ਵੀ ਇਹ ਚੌਵੀ ਕੁ ਕੁਇੰਟਲ ਦਾ ਮੇਰਾ ਝਾੜ ਆਉਂਦਾ ਏਕੜ ਦੇ ਹਿਸਾਬ ਨਾਲ, ਜਿਹਦੇ ਵਿੱਚ ਮੈਂ ਦੋ ਢਾਈ ਕਿੱਲੇ ਲਾਉਣਾ ਤੇ ਬਾਕੀ ਮੈਂ ਖੇਤੀ ਕਰਦਾ ਬਾਰਾਂ ਤੇਰਾਂ ਕਿੱਲਿਆਂ ਦੀ, ਉਹ ਠੇਕੇ ਤੇ ਲੈ ਕੇ ਜ਼ਮੀਨ ਲੇਟ ਹੋ ਜਾਂਦੀ ਆ, ਉਹ ਮੈਂ ਵਾਹੁੰਦਾ ਕੱਦੂ ਨਾਲ।
ਕਿਸਾਨ ਵੀਰੋ, ਸਰਦਾਰ ਗੁਰਦੇਵ ਸਿੰਘ ਜੀ ਦੱਸਦੇ ਨੇ ਵੀ ਇਹਨਾਂ ਦਾ ਜਿਹੜਾ ਐਵਰੇਜ ਝਾੜ ਹੈ ਪੰਦਰਾਂ ਸੌ ਨੌਂ ਦਾ, ਉਹ ਤਕਰੀਬਨ ਚੌਵੀ ਕੁਇੰਟਲ ਦੇ ਲਗਭਗ ਆ ਜਾਂਦਾ ਹੈ। ਕਿਸਾਨ ਵੀਰੋ, ਜਿਹੜੀ ਐਵਰੇਜ ਝਾੜ ਹੈ ਇਹਦਾ ਪੰਦਰਾਂ ਸੌ ਨੌਂ ਦਾ, ਉਹ ਪੰਦਰਾਂ ਕੁਇੰਟਲ ਸੱਤਰ ਕਿਲੋ ਐਵਰੇਜ ਹੈ। ਜਾਣੀ ਇਹ ਬੜੇ ਸਫਲ ਕਿਸਾਨ ਇਹਨਾਂ ਨੂੰ ਕਿਹਾ ਜਾ ਸਕਦਾ ਹੈ ਤੇ ਇਹਦੇ ਲਈ ਇਹਨਾਂ ਨੂੰ ਇਹ ਮਾਣ ਪੱਤਰ ਵੀ ਮਿਲਿਆ ਹੋਇਆ ਤੇ ਸਿੱਧੀ ਬਿਜਾਈ ਦੇ ਉੱਤੇ। ਅਹ ਕਿਸਾਨ ਵੀਰੋ, ਮੈਂ ਦੇਖ ਰਿਹਾ ਇਹਦੇ ਵਿੱਚ ਜਿਹੜਾ ਝੰਡਾ ਰੋਗ ਹੈ ਉਹ ਬਹੁਤ ਘੱਟ ਹੈ ਤੇ ਜਿਹੜੇ ਕੱਖ ਨੇ ਨਦੀਨ ਨੇ ਉਹ ਵੀ ਬਹੁਤ ਥੋੜੇ ਨੇ। ਤੇ ਇਹ ਜਿਹੜੀ ਵੈਰਾਈਟੀ ਹੈ ਪੱਕਣ ਵਾਲੀ ਇੱਕ ਸੌ ਵੀਹ ਕੁ ਦਿਨ ਲੈਂਦੀ ਹੈ। ਕਿਸਾਨ ਵੀਰੋ, ਜਿਸ ਤਰ੍ਹਾਂ ਸਰਦਾਰ ਗੁਰਦੇਵ ਸਿੰਘ ਬੀਜਦਾ ਹੈ, ਇਹ ਇੱਕ ਹਫ਼ਤਾ ਹੋਰ ਪਹਿਲਾਂ ਆ ਜਾਂਦੇ ਆ ਦਸ ਦਿਨ ਪੱਟ ਕੇ ਲਾਉਣ ਨਾਲੋਂ। ਤੇ ਇੱਕ ਇਹ ਇਹਦੇ ਚ ਵੱਡਾ ਫਾਇਦਾ ਇਹ ਹੈ ਵੀ ਹੁਣ ਜਿਹੜੇ ਲੇਬਰ ਆ ਉਹ ਬਾਹਰਲੇ ਸੂਬਿਆਂ ਤੋਂ ਆਉਂਦੀ ਹੈ, ਉਹ ਵੀ ਘਟਣੀ ਸ਼ੁਰੂ ਹੋ ਗਈ। ਲੇਬਰ ਦੀ ਬਹੁਤ ਵੱਡੀ ਸਮੱਸਿਆ ਹੈ ਤੇ ਸਰਦਾਰ ਗੁਰਦੇਵ ਸਿੰਘ ਇਹਦਾ ਛਿੱਟਾ ਦੇ ਦਿੰਦੇ ਨੇ, ਜਿਵੇਂ ਪਨੀਰੀ ਬੀਜੀ ਹੈ, ਤਕਰੀਬਨ ਇਹ ਪਨੀਰੀ ਉਹ ਬੀਜੀ ਵੀ ਇਹਨਾਂ ਨੇ ਮੁੜ ਕੇ ਨਹੀਂ ਲਾਈ, ਪੱਟੀ ਨਹੀਂ ਹੈਗੀ ਇਹ, ਅਹ ਉਸੇ ਤਰ੍ਹਾਂ ਹੀ ਇਹ ਪਨੀਰੀ ਉਹ ਰੱਖੀ ਵੀ ਹੈ ਕਹ ਲਓ ਪੰਜਾਬੀ ਚ। ਹੁਣ ਇਹ ਇਸ ਵੇਲੇ ਬਹੁਤ ਸ਼ਾਨਦਾਰ ਇਹਨਾਂ ਦਾ ਖੇਤ ਖੜਾ ਹੈ ਤੇ ਇਹਨਾਂ ਦਾ ਝਾੜ ਵੀ ਐਵਰੇਜ ਝਾੜ ਨਾਲੋਂ ਜ਼ਿਆਦਾ ਆਉਂਦਾ ਹੈ। ਸਰਦਾਰ ਗੁਰਦੇਵ ਸਿੰਘ, ਜਿਹੜਾ ਤੁਸੀਂ ਇਹਦੇ ਨਦੀਨ ਕੰਟਰੋਲ ਕਰਦੇ ਹੋ, ਪਹਿਲਾਂ ਕਿਹੜੀ ਦਵਾਈ ਪਾਉਂਦੇ ਹੋ ਇਹਦੇ ਚ?
ਅਸੀਂ ਤਾਂ ਜੀ ਐਤਕੀ ਸਾਖੀ ਇੱਕ ਉਹ ਹੁੰਦੀ ਹੈ ਕਲੋਰ ਇੱਕ ਨਵੀਂ ਦਿੱਤੀ ਸੀ ਬੂਟਾ ਕਲੋਰ, ਇਹ ਪਾਈ ਤੀ।
ਕਿਸਾਨ ਵੀਰੋ, ਸਰਦਾਰ ਗੁਰਦੇਵ ਸਿੰਘ ਜੀ ਦੱਸਦੇ ਨੇ ਵੀ ਸਾਥੀ ਜਿਹੜੀ ਦਵਾਈ ਆ ਉਹ ਯੂਪੀਐਲ ਕੰਪਨੀ ਦੀ ਹੈਗੀ ਹੈ, ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ। ਨਾਲ ਇਹਨਾਂ ਨੇ ਬੂਟਾ ਕਲੋਰ ਦੀ ਵੀ ਮਤਲਬ ਵਰਤੋਂ ਕਰੀ। ਕਿੰਨੇ ਦਿਨ ਬਾਅਦ ਆਪਾਂ ਇਹ ਪਨੀਰੀ ਬੀਜ ਕੇ ਜਾਂ ਜੀਰੀ ਬੀਜ ਕੇ ਇਹਦੀ ਸਪਰੇਅ ਕਰੀ ਸੀ, ਕਿੰਨੇ ਦਿਨ ਵਰਤੀ ਹੈ ਦਵਾਈ
ਇਹਦੀ ਕਰੀ ਇਹਦੀ ਕਰੀ ਹੋਣੀ ਹੈ ਜੀ ਅਸੀਂ ਪੱਚੀ ਚੌਵੀ ਦਿਨ ਬਾਅਦ।
ਜਿਹੜੀ ਉਹ
ਜਿਹੜੀ ਸਾਖੀ ਪਾਈ ਸੀ ਉਹ ਅਸੀਂ ਨਾਲੇ ਪਾਈ ਤੀ।
ਸਾਥੀ ਦਵਾਈ ਦਾ? ਕਿਸਾਨ ਵੀਰੋ, ਜਿਵੇਂ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਵੀ ਬਹੱਤਰ ਘੰਟੇ ਦੇ ਵਿੱਚ ਵਿੱਚ ਪਾਈ ਜਾ ਸਕਦੀ ਹੈ।
ਹਾਂ
ਫਿਰ ਇਹਨਾਂ ਨੇ ਬੂਟਾ ਕਲੋਰ ਜਿਹੜਾ ਟੈਕਨੀਕਲ ਆ ਉਹ ਵੀ ਵੀਹ ਪੱਚੀ ਦਿਨ ਬਾਅਦ ਪਾਇਆ।
ਹਾਂ ਹਾਂ।
ਤੇ ਹੁਣ ਇਹ ਜਿਹੜੀ ਖੜੀ ਹੈ ਇਸ ਵੇਲੇ ਜੀਰੀ ਤਕਰੀਬਨ ਬਹੁਤ ਸ਼ਾਨਦਾਰ ਹੈ ਤੇ ਇਹਦਾ ਝਾੜ ਵੀ ਬਹੁਤ ਚੰਗਾ ਆਊਗਾ। ਜਿਵੇਂ ਦੱਸਦੇ ਨੇ ਵੀ ਚੌਵੀ ਕੁਇੰਟਲ ਇਹਨਾਂ ਦਾ ਆ ਜਾਂਦਾ ਹੈ। ਇਹਦੇ ਨਾਲ ਪਾਣੀ ਦੀ ਵੀ ਬਚਤ ਹੁੰਦੀ ਹੈ। ਕਿਸਾਨ ਵੀਰੋ, ਜੇ ਕਿਤੇ ਜੀਰੀ ਨਹਿਰੀ ਪਾਣੀ ਦੇ ਉੱਤੇ ਲੱਗੀ ਹੋਵੇ, ਜਿਵੇਂ ਕੋਲੇ ਸੂਆ ਜਾ ਰਿਹਾ ਬਿਲਕੁਲ ਹੀ ਨਾਲੇ, ਜੇ Punjab ਸਰਕਾਰ ਹੁਣ ਥੋੜੀ ਮਿਹਨਤ ਕਰਕੇ ਸਾਰੇ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਆ ਜਾਵੇ ਤਾਂ ਕਿ ਅਸੀਂ ਖੇਤੀ ਬਹੁਤ ਲੰਮੇ ਚਿਰ ਕਰ ਦਈਏ। ਕਿ ਕਿਸਾਨ ਵੀਰੋ, ਵੀਹ ਵੀਹ ਫੁੱਟ ਦੇ ਟੋਟੇ ਪੈ ਗਏ ਸਾਡੇ ਅਮਲੋਹ ਦੇ ਆਲੇ ਦੁਆਲੇ ਤੇ ਬਾਰਿਸ਼ ਹੈ ਜਿਹੜੀ ਉਹ ਬਹੁਤ ਵੱਡੀ ਔੜ ਲੱਗੀ ਹੋਈ, ਮੀਂਹ ਐਤਕੀ ਪਏ ਨਹੀਂ ਹੈਗੇ। ਤੇ ਇਸ ਤਰ੍ਹਾਂ ਦੀ ਜਿਹੜੀ ਟੈਕਨੀਕ ਹੈ ਲਾ ਕੇ ਤੇ ਸਰਦਾਰ ਗੁਰਦੇਵ ਸਿੰਘ ਜੀ ਦੱਸਦੇ ਨੇ ਵੀ ਇਹਨੂੰ ਦੋ ਪਾਣੀ ਸਾਡੇ ਲੱਗ ਗਏ ਸੀ ਤੇ ਉਹ ਤੋਂ ਬਾਅਦ ਇਹਨਾਂ ਦਾ ਬੋਰ ਖਰਾਬ ਹੋ ਗਿਆ। ਇਹ ਦੱਸਦੇ ਨੇ ਵੀ ਇਹਨੂੰ ਪਾਣੀ ਵੀ ਬੜੀ ਲੇਟ ਲਾਇਆ।
ਪਾਣੀ ਸਾਡਾ ਲੱਗਿਆ ਜੀ, ਪਹਿਲਾਂ ਦੋ ਪਾਣੀ ਦਿੱਤੇ, ਪਹਿਲਾਂ ਪਹਿਲੇ ਦਿਨ ਛਿੱਟਾ ਦਿੱਤਾ ਤੇ ਫਿਰ ਪੰਜਵੇਂ ਦਿਨ ਅਸੀਂ ਫੇਰ ਦਿੱਤਾ, ਫਿਰ ਸਾਡਾ ਬੋਰ ਖੜ ਗਿਆ, ਫਿਰ ਛੱਬੀਵੇਂ ਦਿਨ ਪਾਣੀ ਲੱਗਿਆ, ਸਾਨੂੰ ਬੋਰ ਵਾਲਾ ਨਹੀਂ ਮਿਲਿਆ। ਹੁਣ ਇਹਦੇ ਸਾਰੇ ਪੰਜ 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 ਪਾਣੀ ਲੱਗੇ ਨੇ, ਹੁਣ ਅਸੀਂ ਅੱਠਵੇਂ ਕੁ ਦਿਨ ਪਾਣੀ ਦਿੰਦੇ ਹਾਂ ਸੁਕਾ ਕੇ।
ਕਿਸਾਨ ਵੀਰੋ, ਸਰਦਾਰ ਗੁਰਦੇਵ ਸਿੰਘ ਦੱਸਦੇ ਨੇ ਵੀ ਇਹਦਾ ਛੱਬੀ ਦਿਨ ਦੇ ਪਾਣੀ ਨਾ ਲੱਗੇ ਜੀਰੀ ਮਤਲਬ ਪਾਣੀ ਨੂੰ ਝੱਲ ਰਹੀ ਹੈ। ਮਤਲਬ ਇਹ ਨਹੀਂ ਹੈਗਾ ਵੀ ਜੀਰੀ ਦੇ ਵਿੱਚ ਹਰ ਵੇਲੇ ਅਸੀਂ ਪਾਣੀ ਖੜਾ ਰੱਖੀਏ। ਤੇ ਮੈਂ ਸਮਝਦਾ ਵੀ ਇਹਦੇ ਵਿੱਚ ਜਿਹੜਾ ਬਹੁਤ ਸਾਰੇ ਸਾਡੇ ਮਿੱਤਰ ਕੀੜੇ ਨੇ, ਜਿਹੜੇ ਗੰਡੋਏ ਨੇ, ਹੋਰ ਬਹੁਤ ਸਾਰੇ ਮਿੱਤਰ ਕੀੜੇ ਨੇ, ਤੇ ਉਹਨਾਂ ਨੂੰ ਸਾਹ ਆਉਂਦਾ। ਤੇ ਇਹਦੇ ਵਿੱਚ ਜਿਹੜਾ ਝਾੜ ਹੈ ਕਿਸਾਨ ਵੀਰੋ, ਇਸ ਤਰ੍ਹਾਂ ਦੀ ਬਿਜਾਈ ਦੇ ਵਿੱਚ ਜਿਹੜਾ ਸਾਡਾ ਅੱਗੇ ਜਾ ਕੇ ਅਸੀਂ ਕਣਕ ਲਾਉਂਦਾ ਸਰਦਾਰ ਗੁਰਦੇਵ ਸਿੰਘ, ਉਹਦਾ ਜਿਹੜਾ ਝਾੜ ਆ ਉਹ ਵੀ ਡੇਢ ਦੋ ਕੁਇੰਟਲ ਇਹਨਾਂ ਦਾ ਵੱਧ ਵੱਧ ਜਾਂਦਾ ਵੱਧ ਜਾਂਦਾ ਦੂਜੀ ਜੀਰੀ ਦੇ ਨਾਲੋਂ। ਤੇ ਖੇਤ ਹੈ ਜਿਹੜਾ ਬਹੁਤ ਜਲਦੀ ਤਿਆਰ ਹੁੰਦਾ ਹੈ। ਜਿਹੜੀ ਮਸ਼ੀਨਰੀ ਕੱਦੂ ਦੇ ਵਿੱਚ ਕਿਸਾਨ ਵੀਰੋ ਟੁੱਟਦੀ ਹੈ, ਉਹਦਾ ਬੜਾ ਵੱਡਾ ਨੁਕਸਾਨ ਹੁੰਦਾ ਮਸ਼ੀਨਰੀ ਦਾ, ਤੇ ਉਹ ਤੋਂ ਵੀ ਬਚਾਅ ਹੋ ਗਿਆ। ਦਸ ਹਜ਼ਾਰ ਰੁਪਏ ਦੇ ਲਗਭਗ ਇਹ ਪਹਿਲਾਂ ਦਿਨ ਜਿੱਦੇ ਛਿੱਟਾ ਦਿੱਤਾ ਕਹਿ ਲਓ ਜੀ ਲਵਾਈ ਦੇ ਉੱਤੇ ਖਰਚਾ ਆਉਂਦਾ ਕੱਦੂ ਤੇ, ਉਹ ਇਹ ਬਚਾ ਲਿਆ। ਤੇ ਦੂਜੇ ਤੇ ਜਦੋਂ ਜਿਹੜੇ ਮਿੱਤਰ ਕੀੜੇ ਨੇ ਉਹ ਬਹੁਤ ਜ਼ਿਆਦਾ ਤਿਆਰ ਹੋ ਗਏ ਤੇ ਉਹਦੇ ਚ ਇਹਨਾਂ ਦੀ ਜਿਹੜੀ ਗੰਡੋਏ ਵੀ ਇਹਦੇ ਚ ਬਹੁਤ ਤਿਆਰ ਹੋ ਗਏ। ਜਦੋਂ ਬਾਰਿਸ਼ ਹੁੰਦੀ ਹੈ ਕੋਈ ਹਫ਼ਤੇ ਬਾਅਦ, ਅੱਠ ਦਿਨ ਬਾਅਦ ਉਹਨਾਂ ਨੂੰ ਪਾਣੀ ਲਾਉਂਦੇ ਨੇ। ਕਿਸਾਨ ਵੀ ਇਹਦੇ ਚ ਜਦੋਂ ਖੇਤ ਦੇ ਵਿੱਚ ਅਸੀਂ ਲਗਾਤਾਰ ਕੱਦੂ ਕਰਕੇ ਪਾਣੀ ਕਢਾਉਂਦੇ ਹਾਂ ਤਾਂ ਸਾਡਾ ਕੋਈ ਵੀ ਮਿੱਤਰ ਕੀੜਾ ਜਿਹੜਾ ਉਹ ਵਿੱਚ ਪੈਦਾ ਨਹੀਂ ਹੋ ਸਕਦਾ ਕਿ ਉਹਨਾਂ ਨੂੰ ਸਾਹ ਹੀ ਨਹੀਂ ਆਉਣਾ। ਇਹਦੇ ਜਿਹੜੇ ਸਾਡੇ ਮਿੱਤਰ ਕੀੜੇ ਨੇ ਉਹਨਾਂ ਨੂੰ ਸਾਹ ਆਉਂਦਾ। ਤੇ ਇੱਕ ਕਿਸਾਨ ਵੀ ਜਿਹੜੇ ਕੱਦੂ ਕਰਕੇ ਅਸੀਂ ਝੋਨਾ ਲਾਉਂਦੇ ਹਾਂ, ਉਹਦੇ ਵਿੱਚ ਮੀਥੇਨ ਗੈਸ ਹੈ ਜਿਹੜੀ ਉਹ ਪੈਦਾ ਹੁੰਦੀ ਹੈ, ਜਿਹਦੇ ਨਾਲ ਸਾਨੂੰ ਹੁਮਸ ਹੁੰਦੀ ਹੈ ਤੇ ਗਰਮੀ ਮਹਿਸੂਸ ਹੁੰਦੀ ਹੈ। ਕਿਸਾਨ ਵੀਰੋ, ਇਸ ਖੇਤ ਦੇ ਵਿੱਚ ਅਸੀਂ ਖੜੇ ਹਾਂ ਤੇ ਇਹਦੇ ਵਿੱਚ ਕੋਈ ਹੁਮਸ ਨਹੀਂ ਹੈਗੀ। ਜਿਹੜੇ ਕੱਦੂ ਵਾਲੇ ਖੇਤ ਨੇ ਜਿੱਥੇ ਅਸੀਂ ਝੋਨਾ ਕੱਦੂ ਕਰਕੇ ਲਾਉਂਦੇ, ਉੱਥੇ ਬਹੁਤ ਵੱਡੀ ਹੁਮਸ ਆਉਂਦੀ ਹੈ। ਤੇ ਮੈਂ ਸਮਝਦਾ ਇਸ ਤਕਨੀਕ ਦੇ ਨਾਲ ਜੇ ਕਿਸਾਨ ਵੀਰਾਂ ਨੂੰ ਅੱਗੇ ਇਸ ਤਕਨੀਕ ਨੂੰ ਥੋੜਾ ਥੋੜਾ ਚੈੱਕ ਕਰਨਾ ਚਾਹੀਦਾ, ਖਾਸ ਕਰਕੇ ਇੱਥੇ ਨਹਿਰੀ ਪਾਣੀ ਹੈ। ਨਹਿਰੀ ਪਾਣੀ ਤੇ ਤਾਂ ਇਹ ਤਕਨੀਕ ਬਹੁਤ ਕਾਮਯਾਬ ਹੋਊਗੀ। ਜਿਹੜਾ ਸਾਡਾ ਪਾਣੀ ਆ ਉਹ ਰੀਚਾਰਜ ਹੋਊਗਾ ਧਰਤੀ 'ਚ, ਜ਼ਮੀਨ ਦੀ ਸਿਹਤ ਵਧੂਗੀ ਤੇ ਅਗਲੀ ਫਸਲ ਦਾ ਸਾਡਾ ਝਾੜ ਵੀ ਜ਼ਿਆਦਾ ਹੋਊਗਾ। ਮੈਂ ਸਮਝਦਾ ਸਰਦਾਰ ਗੁਰਦੇਵ ਸਿੰਘ ਉਹਨਾਂ ਨੇ ਬਹੁਤ ਅੱਛਾ ਇਹ ਉਪਰਾਲਾ ਕਰਿਆ ਤੇ ਕਿਸੇ ਵੀ ਕਿਸਾਨ ਵੀਰ ਨੇ ਇਹ ਖੇਤ ਦੇਖ ਕੇ ਜਾਣਾ ਹੋਵੇ ਤਾਂ ਸਰਦਾਰ ਗੁਰਦੇਵ ਸਿੰਘ ਆਪਣਾ ਟੈਲੀਫੋਨ ਨੰਬਰ ਦੱਸ ਰਹੇ ਨੇ ਤੇ ਆਪਣਾ ਐਡਰੈਸ ਦੱਸ ਰਹੇ ਨੇ।
ਮੇਰਾ ਪਿੰਡ ਅੰਨੀ ਹੈ ਜੀ, ਮੇਰਾ ਨਾਮ ਗੁਰਦੇਵ ਸਿੰਘ ਹੈ ਤੇ ਮੈਂ ਛੋਟਾ ਕਿਸਾਨ ਹਾਂ। ਮੈਂ ਸੱਤ ਸਾਲਾਂ ਤੋਂ ਇਹ ਕੰਮ ਆਪਣੀ ਜ਼ਮੀਨ ਦੇ ਵਿੱਚ ਇਹੀ ਸੁੱਕੀ ਬਿਜਾਈ ਕਰਦਾ ਤੇ ਮੇਰਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਪਝੱਤਰ ਇਕਾਨਵੇਂ ਤਿੰਨ ਸੌ ਤੀਹ। ਜੇ ਕਿਸੇ ਨੇ ਮਿਲਣਾ, ਮੇਰੀ ਫਸਲ ਦੇਖਣੀ ਆ, ਉਹ ਦੇਖ ਸਕਦਾ ਕਿ ਜਦ ਮਰਜ਼ੀ ਆਓ ਤੇ ਪਿੰਡ 'ਚ ਪੁੱਛ ਲਓ ਵੀ ਇਹ ਕਿੰਨਾ ਚਿਰ ਦਾ ਬੀਜਦਾ। ਇਹ ਵੀ ਪਿੰਡ 'ਚ ਸਾਰੇ 'ਚ ਪਤਾ ਵੀ ਇੱਕ ਬੰਦਾ ਸਾਡੇ ਬੀਜਦਾ। ਫਿਰ ਮੈਨੂੰ ਇਹ ਆਪਣੇ ਖੇਤੀਬਾੜੀ ਮਹਿਕਮੇ ਕੰਨੀਆਂ ਵੀ ਆ ਕੇ ਅਫਸਰ ਦੇਖ ਕੇ ਜਾਂਦੇ ਨੇ ਤੇ ਮੈਨੂੰ ਮੇਰਾ ਮਾਣ ਆਦਰ ਕਰਦੇ ਨੇ, ਮੈਨੂੰ ਸਨਮਾਨ ਪੱਤਰ ਵੀ ਦਿੰਦੇ ਨੇ।
ਅਹ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਨੇ ਇਹਦੀ ਬਿਜਾਈ ਕਰਨੀ ਹੈ, ਇਹਦੇ ਲਈ ਹੋਰ ਨਵੀਆਂ ਜਿਹੜੀਆਂ ਵੈਰਾਈਟੀਆਂ ਨੇ ਉਹ ਵੀ ਆ ਗਈਆਂ। ਜਿਵੇਂ ਪੰਦਰਾਂ ਸੌ ਨੌਂ ਨੂੰ ਸੋਧ ਕੇ I R ਨੇ ਇੱਕ ਨਵੀਂ ਵੈਰਾਈਟੀ ਬਣਾਈ ਆ, ਉਹਦਾ ਨਾਮ ਪੂਸਾ ਸੋਲਾਂ ਬਾਨਵੇਂ। ਉਹਦੇ ਵਿੱਚ ਕੁਝ ਨਵੇਂ ਜੀਨ ਪਾਏ ਨੇ ਤੇ ਉਹਦਾ ਝਾੜ ਆ ਜਿਹੜਾ ਇਹਦੇ ਨਾਲੋਂ ਵੀ ਜ਼ਿਆਦਾ ਆਉਂਦਾ ਤੇ ਮੈਂ ਸਮਝਦਾ ਉਹ ਵੀ ਟਰਾਈ ਕਰਨੀ ਚਾਹੀਦੀ ਹੈ। ਤੇ ਅੱਗੇ ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌਂ ਨੂੰ ਸੋਧ ਕੇ ਇੱਕ ਡਾਇਰੈਕਟ ਸੋਇੰਗ ਵਾਸਤੇ ਬਣਾਤੀ ਕਿਸਾਨ ਵੀਰ। ਜਿਵੇਂ ਕਿਸਾਨ ਵੀਰ ਸਿੱਧੀ ਬਿਜਾਈ ਕਰਦਾ ਨਾ ਪਨੀਰੀ ਨਾਲ, ਉਹਦੇ ਚ ਉੱਨੀ ਸੌ ਪਚਾਸੀ ਨੰਬਰ ਕਰਕੇ ਆ ਪੂਸਾ Basmati ਉੱਨੀ ਸੌ ਪਚਾਸੀ, ਜਿਹੜੀ ਇਸੇ ਸਾਲ ਇਹ ਤਕਰੀਬਨ ਮਈ ਦੇ ਐਂਡ ਦੇ ਵਿੱਚ ਬਾਈ ਮਈ ਨੂੰ ਜਿਹੜੀ ਰਿਲੀਜ਼ ਕਰੀ ਹੈ। I R ਦੇ ਜਿਹੜੇ ਡਾਇਰੈਕਟਰ ਨੇ ਡਾਕਟਰ ਏ ਕੇ ਸਿੰਘ, ਮੈਂ ਸਮਝਦਾ ਜਿਹੜੇ ਵਿਸ਼ਵ ਪ੍ਰਸਿੱਧ ਵਿਗਿਆਨੀ ਨੇ ਝੋਨੇ ਦੇ ਬਾਸਮਤੀਆਂ ਦੇ, ਜਿਨ੍ਹਾਂ ਨੇ ਸਾਰੀਆਂ ਬਾਸਮਤੀਆਂ ਜਿੰਨੀਆਂ ਵੀ ਇੰਡੀਆ 'ਚ ਲੱਗ ਰਹੀਆਂ ਨੇ ਤਕਰੀਬਨ ਪੰਦਰਾਂ ਸੌ ਨੌਂ, ਪੰਦਰਾਂ ਸੌ ਨੌਂ ਨੂੰ ਸੋਧ ਕੇ ਸੋਲਾਂ ਬਾਨਵੇਂ ਬਣਾਈ ਹੈ, ਸੋਲਾਂ ਬਾਨਵੇਂ ਨੂੰ ਸੋਧ ਕੇ ਕਿਸਾਨ ਵੀਰੋ ਅਠਾਰਾਂ ਸੰਤਾਲੀ ਬਣਾਈ ਹੈ, ਜਿਹਦੇ 'ਚ ਬਹੁਤ ਵੱਡਾ ਰਕਬਾ ਆ ਗਿਆ, ਜਿਹਦੇ 'ਚ ਉਹਦੇ 'ਚ ਨੈਕ ਬਲਾਸਟ, ਜਿਹਨੂੰ ਅਸੀਂ ਕੱਡੀ ਤੋੜ ਕਹਿੰਦੇ ਹਾਂ, ਗਰਦਨ ਰੋਗ, ਉਹ ਬਿਮਾਰੀ ਨਹੀਂ ਆਉਂਦੀ ਕਿਸਾਨ ਵੀਰੋ, ਤੇ ਉਹਦਾ ਝਾੜ ਵੀ ਜ਼ਿਆਦਾ ਆਇਆ। ਉਹਦੇ 'ਚ ਝੁਲਸ ਰੋਗ ਨਾਲ ਲੜਨ ਦੇ ਵੀ ਜੀਨ ਪਾਤੇ ਕਿਸਾਨ ਵੀਰੋ। ਹੁਣ ਇਸ ਸਾਲ ਜਿਹੜੀ ਉੱਨੀ ਸੌ ਪਚਾਸੀ ਕੱਢੀ ਆ, ਉਹ ਡਾਇਰੈਕਟ ਸੋਇੰਗ ਵਾਸਤੇ ਬਹੁਤ ਆਲਾ। ਉਹਦੇ ਚ ਮੈਜਾ ਥਾਪਰ ਕਰਕੇ ਇੱਕ ਦਵਾਈ ਸਪਰੇਅ ਦੇ, ਜਿਵੇਂ ਇਹਨਾਂ ਦੇ ਨਾ ਸਾਲ ਦੇ ਦੇ ਕੋਈ ਕੋਈ ਬੂਟਾ ਖੜਾ ਨਦੀਨ ਦਾ ਕਿਸਾਨ ਵੀਰੋ, ਉਹ ਜਿਹੜਾ ਹੈਗਾ ਮੈਂ ਸਮਝਦਾ ਵੀ ਆ ਨਦੀਨ ਨੇ ਥੋੜਾ ਬਹੁਤਾ ਇਹ ਵੀ ਉਹਦੇ ਨਾਲ ਕਾਬੂ ਆ ਜਾਣਗੇ। ਤੇ ਦੂਜੇ ਕਿਸਮ ਦੇ ਜੇ ਝੋਨੇ ਉੱਗਦੇ ਨੇ ਡਾਇਰੈਕਟ ਸੋਇੰਗ ਦੇ ਵਿੱਚ, ਜਿਵੇਂ ਸਿੱਧੀ ਬਿਜਾਈ ਚ ਕਰਦੇ ਨੇ ਤਾਂ ਲਗਾਤਾਰ ਪੰਦਰਾਂ ਸੌ ਨੌਂ ਬੀਜ ਆ ਰਹੇ ਨੇ। ਪਰ ਜੇ ਕੋਈ ਹੋਰ ਵੈਰਾਈਟੀ ਬੀਜਾਂਗੇ ਤਾਂ ਉਹਦੇ ਵਿੱਚ ਪਿਛਲੇ ਸਾਲ ਦੇ ਝੜੇ ਵਿੱਚ ਝੋਨੇ ਬਹੁਤ ਉੱਗੇ ਆਉਂਦੇ ਨੇ, ਉਹਦੇ 'ਚ ਜਿਹੜਾ ਸੀਡ ਆ ਸਾਡਾ ਜਾਂ ਸਾਡੇ ਸਾਡੇ ਜਿਹੜੇ ਬੀਜ ਨੇ ਉਹ ਮਿਕਸ ਹੋ ਜਾਊਗਾ ਤੇ ਉਹ ਜਿਹੜੀ ਹੈਗੀ ਆ ਅਗਲੇ ਸਾਲ ਸਾਲ ਦੇ ਸੋਹਣੀ ਕੀਲਾ ਕਰਕੇ ਟੈਸਟ ਕਰਨਗੇ, ਇਹ ਦੇਵਾਂਗੇ ਇਹਨਾਂ ਨੂੰ ਸੀਡ ਉਹਦਾ ਵੀ।
ਠੀਕ।
ਕਿਸਾਨ ਵੀਰੋ, ਮੈਂ ਸਮਝਦਾ ਇਹ ਟੈਕਨੀਕ ਹੈ ਜਿਹੜੀ ਅੱਛੀ ਹੈ। ਜਿਵੇਂ ਇਹ ਕਿਸੇ ਉਹਨਾਂ ਨੇ ਪੰਦਰਾਂ ਗਿਆਰਾਂ ਸੌ ਇੱਕੀ, ਗਿਆਰਾਂ ਸੌ ਇੱਕੀ ਪੂਸਾ Basmati ਗਿਆਰਾਂ ਸੌ ਇੱਕੀ, ਜਿਹੜੀ ਵਿਸ਼ਵ ਦੇ ਵਿੱਚ ਬਹੁਤ ਲੰਮੇ ਚੌਲ ਵਾਲੀ Basmati ਹੈ, ਤੇ ਸਾਰੇ ਵਿਸ਼ਵ 'ਚ ਉਹਦਾ ਨਾਂ ਹੈ। ਉਹਨੂੰ ਸੋਧ ਕੇ ਡਾਕਟਰ ਸਾਹਿਬ ਨੇ ਸਤਾਰਾਂ ਅਠਾਰਾਂ ਬਣਾਈ ਹੈ, ਉਹਦੇ 'ਚ ਵੀ ਨਵੇਂ ਜੀਨ ਪਾਏ ਨੇ। ਤੇ ਸਤਾਰਾਂ ਅਠਾਰਾਂ ਨੂੰ ਸੋਧ ਕੇ ਡਾਕਟਰ ਸਾਹਿਬ ਨੇ ਇੱਕ ਹੋਰ ਨਵੀਂ ਵੈਰਾਈਟੀ ਬਣਾਈ ਆ ਉੱਨੀ ਸੌ ਪਚਾਸੀ, ਜਿਹਦਾ ਰੇਟ ਵੀ ਪਿਛਲੇ ਸਾਲ ਬਹੁਤ ਚੰਗਾ ਹੈ। ਉਹਨੂੰ ਵੀ ਘੰਡੀ ਤੋੜ ਹੈ, ਜਿਹੜਾ ਗਰਦਨ ਮਰੋੜ ਹੈ ਤੇ ਝੁਲਸ ਰੋਗ ਆ, ਉਹ ਨਹੀਂ ਆਉਂਦਾ। ਕਿਸਾਨ ਵੀਰੋ, ਇਸ ਸਾਲ ਡਾਕਟਰ ਸਾਹਿਬ ਨੇ ਇੱਕ ਹੋਰ ਨਵੀਂ ਵੈਰਾਈਟੀ ਬਣਾਈ ਆ ਉੱਨੀ ਪਚਾਸੀ, ਉਹਦੇ 'ਚ ਵੀ ਮੈਜਾ ਸਾਪਰ ਜਿਹੜੀ ਦਵਾਈ ਹੈਗੀ ਆ ਉਹ ਸਪਰੇਅ ਹੋ ਜੂਗੀ। ਤੇ ਉਹਦਾ ਜਿਹੜਾ ਹੈਗਾ ਮੈਂ ਸਮਝਦਾ ਸਪਰੇਅ ਕਰਨ ਦਾ ਟਾਈਮ ਉਹ ਪੰਦਰਾਂ ਕੁ ਦਿਨ ਤੋਂ ਲੈ ਕੇ ਬਾਈ ਦਿਨ ਦੇ ਵਿੱਚ ਵਿੱਚ ਅਸੀਂ ਕਰ ਲਾਂਗੇ। ਮੈਂ ਕਿਸਾਨ ਵੀਰੋ ਉਹਦੇ ਦੋ ਏਕੜ ਲਾਏ ਨੇ ਇਹਦੇ ਨਾਲ ਜਿਹੜੀ ਪੰਦਰਾਂ ਸੌ ਨੌ ਦਾ ਸੋਧਿਆ ਹੋਇਆ ਰੂਪ ਹੈ ਉੱਨੀ ਸੌ ਪਚਾਸੀ, ਜਿਹੜੀ ਗਿਆਰਾਂ ਇੱਕੀ ਦਾ ਜਾਂ ਕਹਿ ਲਓ Basmati ਦਾ ਸੋਧਿਆ ਹੋਇਆ ਰੂਪ ਆ ਉੱਨੀ ਸੌ ਉਨਾਸੀ, ਉਹਦਾ ਵੀ ਮੈਂ ਇੱਕ ਏਕੜ ਲਾਇਆ। ਉਹਦੇ ਚ ਮੈਜਾ ਥਾਪਰ ਮੈਂ ਸਪਰੇਅ ਕਰੀ ਹੈ ਤੇ ਉਹਦੇ ਚ ਮੇਰੇ ਜਿਹੜੇ ਨਦੀਨ ਨੇ ਨਾ, ਮੈਂ ਸਾਰਕ ਦੇਵ ਨਾਲੋਂ ਬਹੁਤ ਘੱਟ ਨੇ, ਕੁੱਤਾ ਉਹਨਾਂ ਟੱਲਾ। ਬਸ ਉਹ ਜਿਹੜੀ ਦਵਾਈ ਹੈ ਕਿਸਾਨ ਵੀਰ, ਉਹਦਾ ਜੰਤਰ ਦੇ ਉੱਤੇ ਕੋਈ ਮਾੜਾ ਅਸਰ ਨਹੀਂ ਹੋਇਆ। ਤੇ ਮੈਂ ਸਮਝਦਾ ਜਿਹੜੀਆਂ ਆਉਣ ਵਾਲੀਆਂ ਸਮਾਂ ਹੈਗਾ ਉਹ ਇਹ ਡਾਇਰੈਕਟ ਸੋਇੰਗ ਦਾ, ਇਸ ਤਰ੍ਹਾਂ ਸਿੱਧੀ ਬਿਜਾਈ ਕਰਨ ਦਾ ਬਹੁਤ ਆਲਾ ਹੈ। ਤੇ ਜਿਵੇਂ ਸਾਰਕ ਦੇਸ਼ ਉਹਨਾਂ ਦਾ ਪਨੀਰੀ ਤਰ੍ਹਾਂ ਬੀਜਦੇ ਨੇ, ਮੈਂ ਸਮਝਦਾ ਅਗਲੇ ਸਾਲ ਇਹਨਾਂ ਤੋਂ ਨਾ ਦੂਜੀ ਤਰ੍ਹਾਂ ਵੀ ਟਰਾਈ ਕਰਾਵਾਂਗੇ ਵੀ ਤਰ ਬੱਤਰ ਦੇ ਵਿੱਚ ਉਹਨੂੰ ਜਿਵੇਂ ਕਣਕ ਬੀਜਦਾ ਉਸ ਤਰ੍ਹਾਂ ਅਸੀਂ ਬਿਜਵਾਵਾਂਗੇ ਇਹਨਾਂ ਦੇ। ਇਹ ਮਤਲਬ ਉਹਦੇ ਚ ਫਿਰ ਇਹ ਵੀ ਇੱਕ ਤਾਂ ਹੈਗਾ ਟੈਕਨੀਕ ਵੀ ਵੀਹ ਪੱਚੀ ਦਾ ਅਸੀਂ ਪਾਣੀ ਨਾ ਲਾਈਏ। ਇਸ ਸਾਲ ਕਿਸਾਨ ਵੀਰੋ ਗਰਮੀ ਬਹੁਤ ਜ਼ਿਆਦਾ ਪਈ ਆ, ਉਹਦੇ ਥੋੜੀ ਜਰਮੀਨੇਸ਼ਨ ਚ ਪ੍ਰੋਬਲਮ ਆਈ ਆ। ਦੂਜੀ ਤਰ ਬੱਤਰ ਤੇ ਅਸੀਂ ਬੀਜ ਕੇ ਉਹਨੂੰ ਐਟ ਏ ਟਾਈਮ ਫਿਰ ਹਲਕੇ ਹਲਕੇ ਪਾਣੀ ਲਾਉਂਦੇ ਰਵਾਂਗੇ, ਜਿਵੇਂ ਅੱਠ ਦਿਨ ਬਾਅਦ ਪਾਣੀ ਲਾਉਂਦੇ ਨੇ। ਤੇ ਉਹ ਮੈਂ ਸਮਝਦਾ ਇਹਦੇ ਨਾਲੋਂ ਵੀ ਜ਼ਿਆਦਾ ਬਿਹਤਰ ਹੋ ਜੂਗਾ। ਅਗਲੇ ਸਾਲ ਸਾਗ ਦੇ ਉਹਨਾਂ ਦੇ ਉਹ ਜਿਹੜੀਆਂ ਵੈਰਾਈਟੀਆਂ ਨਵੀਆਂ ਉਹ ਵੀ ਅਸੀਂ ਟੈਸਟ ਕਰਾਵਾਂਗੇ ਜੀ। ਤੇ ਇਹ ਬੜੀ ਅੱਛੀ ਤਕਨੀਕ ਹੈ, ਖਾਸ ਕਰਕੇ ਨਹਿਰੀ ਪਾਣੀ ਦੇ ਉੱਤੇ ਤਾਂ ਇਹ ਬਹੁਤ ਕਾਮਯਾਬ ਹੋਊਗੀ। ਜੇ Punjab ਸਰਕਾਰ ਸੂਇਆਂ ਦਾ ਪਾਣੀ ਅੱਗੇ ਵੀ ਕਿਸੇ ਵੇਲੇ ਸਾਰੀ ਜ਼ਮੀਨ ਨੂੰ Punjab 'ਚ ਲੱਗਦਾ ਸੀ, ਨਵੇਂ ਸਿਰੋਂ ਫੇਰ ਲੱਗੇ। ਤੇ ਇਹਦੇ 'ਚ ਜਿਹੜਾ ਬਾਰਿਸ਼ ਪਾਵੇ ਮਹਾਰਾਜ ਤੇ ਪਾਣੀ ਰੀਚਾਰਜ ਵੀ ਇਹਦੇ 'ਚ ਬਹੁਤ ਹੋਊਗਾ ਕਿਸਾਨ ਵੀਰੋ।
ਸਾਡੇ ਜੀ ਇਹ ਸੂਏ ਦੀਆਂ ਪਾਈਪਾਂ ਪੈਣੀਆਂ ਸੀ, ਰੁਕ ਗਈਆਂ ਕਿਸੇ ਵਜ੍ਹਾ ਤੇ। ਅੱਗੇ ਸਾਨੂੰ ਇਹ ਪਾਣੀ ਲੱਗਦਾ ਹੁੰਦਾ ਵੀ ਸਾਡੇ ਮੋਟਰ ਲੱਗ ਗਈ, ਅਸੀਂ ਇਹਦੇ ਨਾਲ ਸਾਰਦੇ ਹਾਂ। ਦੋ ਮੇਰੇ ਭਰਾਵਾਂ ਕੋਲ ਜ਼ਮੀਨ ਆ, ਉਹਨਾਂ ਕੋਲ ਮੋਟਰ ਨਹੀਂ, ਉਹ ਮੇਰੇ ਵਾਲੀ ਮੋਟਰ ਤੋਂ ਹੀ ਭਰਦੇ ਨੇ। ਇਸ ਕਰਕੇ ਪਾਈਪਾਂ ਜ਼ਰੂਰ ਪੈ ਜਾਣੀਆਂ ਚਾਹੀਦੀਆਂ ਨੇ। ਸਾਡੇ ਦੋ ਖੇਤ ਜਿਹੜੇ ਦੂਏ ਨੇ ਮਾਰੂ, ਉਹਨਾਂ ਨੂੰ ਵੀ ਪਾਣੀ ਲੱਗਦਾ ਹੈ, ਜਿਹਦੇ ਮੈਂ ਵੀ ਨਹਿਰੀ ਲਾਉਂਦਾ ਰਹਾ।
ਕਿਸਾਨ ਵੀਰੋ, ਮੈਂ ਇਹ ਦੇਖ ਰਿਹਾ ਮੱਕੜੀ ਦਾ ਜਾਲਾ ਬਹੁਤ ਪੈ ਗਿਆ। ਉਹ ਸਾਹਮਣੇ ਮੱਕੜੀ ਦਾ ਜਾਲਾ ਹੈਗਾ ਰਾਣੇ, ਉਹ ਵਿੱਚ ਵੜ ਕੇ ਮੇਰੀ ਉਂਗਲੀ ਨੂੰ ਸਾਹਮਣਾ ਹੈਗਾ, ਉਹ ਬੜੋ ਦੇਖੋ ਜਾ ਕੇ ਦਿਖਾਓ ਉਹਨੂੰ। ਤੇ ਕਿਸਾਨ ਵੀਰੋ, ਜਿਹੜੀ ਮੱਕੜੀ ਆ ਇਹ ਸਾਡੇ ਜਿਹੜੇ ਦੁਸ਼ਮਣ ਕੀੜੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਖਾਂਦੀ ਆ। ਦੇਖੋ ਇਸ ਵੇਲੇ ਵੀ ਆ ਮੱਛਰ ਹੈ ਜਿਹੜਾ ਬਹੁਤ ਜ਼ਿਆਦਾ ਹੋਇਆ ਵਾ Punjab 'ਚ, ਜਿਹੜਾ ਪਸ਼ੂਆਂ ਨੂੰ ਵੀ ਤੰਗ ਕਰਦਾ, ਫਸਲਾਂ ਨੂੰ ਵੀ ਤੰਗ ਕਰਦਾ, ਬੰਦਿਆਂ ਨੂੰ ਵੀ ਤੰਗ ਕਰਦਾ। ਤੇ ਜਿਹੜੀ ਮੱਕੜੀ ਆ ਇਹਨੇ ਸਾਰੇ ਸਾਡੇ ਜਿਹੜੇ ਦੁਸ਼ਮਣ ਕੀੜੇ ਨੇ ਉਹਨਾਂ ਨੂੰ ਖਾ ਜਾਣਾ। ਤੇ ਇਹ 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 ਜੀਰੀ ਦੇ ਵਿੱਚ ਇਹਨਾਂ ਨੇ ਅਜੇ ਤੱਕ ਕੋਈ ਸਪਰੇਅ ਨਹੀਂ ਕਰੀ ਕਿਸਾਨ ਵੀਰੋ, ਤੇ ਬੜੀ ਇਹ ਸ਼ਾਨਦਾਰ ਜੀਰੀ ਖੜੀ ਹੈ।
ਨਹੀਂ
ਕਿਸੇ ਵੀ ਕਿਸਾਨ ਵੀਰ ਨੇ ਦੇਖਣੀ ਹੈ ਤਾਂ ਸਾਗ ਦੇਸ਼ ਉਹਨਾਂ ਦੇ ਖੇਤਾਂ ਚ ਅੰਨੀਆਂ ਪਿੰਡ ਆ ਕੇ ਦੇਖੀ ਜਾ ਸਕਦੀ ਹੈ।
ਜੀ ਜੀ।